ਜਾ ਲਿਆ ਚੱਕ ਕੇ ਸ਼ੱਕਰਕੰਦੀਆਂ ਭੁੰਨੀਏ, ਅੱਗ ਜਾਂਦੀ ਹੈ। ਇੱਕ ਤੀਰ ਨਾਲ ਦੋ ਨਿਸ਼ਾਨੇ।
ਸ਼ੱਕਰਕੰਦੀ ਕੋਲੇ 'ਚ ਜਲਦੀ ਹੈ।
ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨੇ, ਇੱਕ ਸਾਗ ਤੜਕ ਲੈਣਾ ਆਪਾਂ ਨੇ ਅੱਜ। ਨਾਲੇ ਸ਼ੱਕਰਕੰਦੀਆਂ ਭੁੰਨਣੀਆਂ ਕੋਲਿਆਂ 'ਚ। ਧੂੰਆਂ ਹੋ ਗਿਆ।
ਮੈਂ ਭਟੂਰਾ।
ਕੋਲਿਆਂ 'ਚ ਲਾਉਂਗੇ ਇਹਨੂੰ ਆਪਾਂ। ਕੋਲੇ ਹੋ ਜੂਗੇ ਨਾ ਇਹਦੇ, ਫਿਰ ਨਾਲ ਨਾਲ ਦੀ ਭੁੰਨ ਲੈਣੀ ਆਪਾਂ ਨੇ। ਨਾ ਤੋੜੀ ਜਾ ਇੱਦਾਂ। ਓਏ, ਤੇ ਧੋਈਆਂ ਹੋਈਆਂ ਥੋੜ੍ਹਾ ਇਹ। ਇੱਦਾਂ ਹੀ ਕਰੀ ਜਾਂਦਾ ਤੋੜ ਕੇ। ਭੁੰਨ ਕੇ ਖਾਣੀ ਆ ਨੂਣ ਲਾ ਕੇ, ਉੱਪਰ ਨਿੰਬੂ ਪਾ ਕੇ। ਪਹਿਲਾਂ ਆਪਾਂ ਸਾਗ ਤੜਕ ਕੇ। ਬੱਲੂ ਵੀ ਲਾਲ ਲਾਲ ਕਰਨੇ ਪਿਆਜ਼। ਸੇਕ ਚੁੱਲ੍ਹੇ ਪਰ ਜ਼ਿਆਦਾ ਪੈਂਦਾ ਹੈ ਨਾ, ਛੇਤੀ ਭੁੰਨ ਹੋ ਜਾਂਦੇ ਆ। ਗੈਸ 'ਤੇ ਘੱਟ ਲੱਗਦਾ।
ਪਾ ਦਈਏ ਵਿੱਚ? ਭੁੰਨ ਹੋ ਜੂਗੇ ਨਾਲੇ। ਜਲ ਗਈ। ਉਹ ਚੱਕ ਲਿਆ ਲੱਡੂ। ਵਿੱਚ ਨੂੰ ਪਰੋ ਕੇ ਨਾ ਉਹਦੇ ਚ ਕੰਗਣੀ ਬਣਾਉਂਦੇ ਹੁੰਦੇ, ਕੰਗਣੀ।
ਕਿਆ?
ਤਿੱਖੀ ਤੀਲ ਜਿਹੀ ਕੋਈ ਲੰਬੀ ਪੇਚਕਸ ਜਿਹਾ। ਧੂੰਆਂ, ਧੂੰਆਂ, ਧੂੰਆਂ। ਛਿੱਲੀਂ ਇਹਨੂੰ ਆਲੂ। ਖਾ ਕੇ ਮਿੱਠੀ ਹੋ। ਧੂੰਆਂ ਪੈਂਦਾ ਬਈ। ਇਹਨੂੰ ਕਹਿੰਦੇ ਆ ਪਿੰਡਾਂ ਦਾ ਦੇਸੀ ਮਾਹੌਲ, ਚੁੱਲ੍ਹੇ ਚੌਂਕੇ ਤੇ ਹੁੰਦਾ ਸਾਰਾ ਕੁਛ। ਸ਼ੱਕਰਕੰਦੀ ਆਪਣੀ ਬਈ ਭੁੰਨ ਗਈ ਤੇ ਇੱਕ ਪਾਸੇ ਤੇ ਐਨ ਜਲ ਗਈ। ਖਾ ਕੇ ਦੇਖਦੇ ਆਪਾਂ ਨਿੰਬੂ ਪਾ ਕੇ ਪਾ। ਰਾਤਾ ਉੱਤੇ। ਨਿੰਬੂ ਪਾ ਕੇ ਆਪਾਂ ਨੇ ਕੀਰਤ ਉੱਪਰ ਇਹਦੇ। ਖਾ ਕੇ ਦੇਖਿਓ ਟੇਸਟ ਕਰਕੇ ਕਿਹੋ ਜਿਹੀ ਆ। ਮੈਂ ਤਾਂ ਖਾ ਹੀ ਲੈਣੀ ਆ। ਚੁੱਲ੍ਹੇ ਤੇ ਭੁੰਨੀ ਵਧੀਆ ਲੱਗਦੀ ਆ। ਖਾਣੀ ਹੈ? ਦੇਖੋ ਖਾ ਕੇ।
ਤੁਸੀਂ ਖਾ ਲਓ।
ਖਾ ਕੀਰਤ।
ਖਾ ਲੈਂਦੇ ਹਾਂ।
ਦੇਖ ਖਾ ਕੇ।